ਦੁਰਾਹਾ ਦੇ ਪਿੰਡ ਰਾਜਗੜ੍ਹ ਦੇ ਦਰਸ਼ਨ ਸਿੰਘ ਸਾਹਾਸੀ ਦਾ ਕੈਨੇਡਾ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਰਾਜਗੜ੍ਹ ਪਿੰਡ 'ਚ ਛਾਇਆ ਸੋਗ। ਦੁਰਾਹਾ ਦੇ ਪਿੰਡ ਰਾਜਗੜ੍ਹ ਤੋਂ ਉੱਠ ਕੇ ਕੈਨੇਡਾ ਤੱਕ ਆਪਣੀ ਮਿਹਨਤ ਤੇ ਇਮਾਨਦਾਰੀ ਦੇ ਨਾਲ ਕਾਮਯਾਬੀ ਦਾ ਨਵਾਂ ਇਤਿਹਾਸ ਲਿਖਣ ਵਾਲੇ ਦਰਸ਼ਨ ਸਿੰਘ ਸਾਹਾਸੀ ਦਾ ਕੈਨੇਡਾ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਖਬਰ ਜਿਵੇਂ ਹੀ ਪਿੰਡ ਰਾਜਗੜ੍ਹ ਪਹੁੰਚੀ ਤਾਂ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਕੀ ਲੱਗਦੇ ਸੀ ਦਸ ਮਿੰਟ ਸਾਡੇ ਜੀ ਸਦਾ ਸੀ ਕਿ ਕਿਦਾਂ ਪਤਾ ਲੱਗਾ ਤੁਹਾਨੂੰ ਫਿਰ ਘਟਨਾ ਬਾਰੇ ਸਾਨੂੰ ਰਾਤ ਸਾਢੇ 9 ਵਜੇ ਫੋਨ ਆ ਗਿਆ ਰਾਤ ਤੇ ਘਰ ਦੇ ਨਹੀਂ ਦੱਸਿਆ ਵੀ ਟੈਨਸ਼ਨ ਚ ਹੋ ਜਾਉਂਗੇ ਸਵੇਰੇ ਦੱਸਿਆ ਫਿਰ ਬਾਪੂ ਜੀ ਜਿਸ ਤਰ੍ਹਾਂ ਪਤਾ ਲੱਗਾ ਕਿ ਜਿੱਦਾਂ ਆਪ ਹੋ ਗਏ ਨੇ ਕੈਨੇਡਾ ਤੇ ਬਾਸਾ ਕੇ ਸਾਰੇ ਲੋਕਾਂ ਦੀ ਮਦਦ ਕੀਤੀ ਰਿਸ਼ਤੇਦਾਰਾਂ ਦੀ ਮਦਦ ਕੀਤੀ ਕਿਵੇਂ ਦਾ ਰਿਹਾ ਜੀਵਨ ਉਹਨਾਂ ਦਾ ਜੀਵਨ ਉਹਦਾ ਬਹੁਤ ਵਧੀਆ ਸੀ ਕਿਵੇਂ ਤੁਹਾਡੀ ਸਾਰਿਆਂ ਦੀ ਮਦਦ ਕਿਵੇਂ ਕਰਦੇ ਸੀਗੇ ਜੀ ਉਹ ਜਿੰਨੀ ਕਹਿਦੀ ਓਨੀਉਂ ਕਰਦਾ ਸੀ ਚਾਹ ਤੀਆ ਬੰਦਾ ਚਾਹ ਕਰਦਾ ਚਾਹ ਬਾਹਰ ਦਾ ਸਭ ਦੀ ਹੈਲਪ ਕਰਦਾ ਦੀ ਹਰੇਕ ਰਿਸ਼ਦਾਰ ਦੀ ਹਰੇਕ ਪਿੰਡ ਦੇ ਦੀ ਹਰੇਕ ਨੇ ਜੀ ਨੇ ਬਾਹ ਫਾੜੀ ਜਿਹੜਾ ਇਹ ਕੰਮ ਕਰਦਾ ਸੀ ਉਹਦੀ ਬਹੁਤ ਹੈਲਪ ਕਰੀ ਆ ਗੁਜਰਾਤ ਚ ਉਹਨਾਂ ਪਲਾਟ ਲੈ ਕੇ ਮਕਾਨ ਵੀ ਬਣਾ ਕੇ ਦਿੱਤੇ ਜਿੰਨੀ ਲੇਬਰ ਆ ਉਹਨਾਂ ਪਲਾਟ ਕਲੋਨੀ ਬਣਾ ਕੇ ਮਕਾਨ ਦੇ ਕਿਸ਼ਤਾਂ ਚ ਪੈਸੇ ਆਪ ਜੀ ਉਹ ਸੰਖਾ ਜੋ ਦਿੰਦਾ ਰਹੇ ਬਾਕੀ ਜੀ ਤੁਸੀਂ ਵੀ ਕੈਨੇਡਾ ਇੱਥੇ ਰਹਿੰਦੇ ਹੋ ਜੀ ਹਾਂ ਜੀ ਮੈਂ ਵੀ ਮੈਂ ਸਾਡਾ ਐਸਾ ਇੱਕੋ ਹੀ ਆ ਇਹ ਤਾਂ ਛੋਟਾ ਜਿਹਾ ਸੀ ਜਦਦੇ ਅਸੀਂ ਇਕੱਠੇ ਹਾਂ ਤੇ ਫਿਰ ਹੁਣ ਕਦੋਂ ਆਏ ਸੀ ਉੱਥੋਂ ਜੀ ਤੁਸੀਂ ਇਹਨਾਂ ਨੂੰ ਕਦੋਂ ਮਿਲੇ ਸੀ ਉੱਥੇ ਮੈਂ ਥੋੜਾ ਜਿਹਾ ਹੋਇਆ ਮੈਂ ਪਰਸੋ ਦਾ ਗੱਲ ਕਰੀ ਹੈ ਜੀ ਸਾਡੀ ਰੋਜ਼ ਗੱਲਬਾਤ ਹੁੰਦੀ ਵੀ ਆ ਕੰਮ ਹੋ ਗਿਆ ਇਹਦਾ ਸੋਲਵ ਕਰਨਾ ਹੈ ਮੈਂ ਕਰਦਾ ਮੈਂ ਆ ਗੱਲ ਕਰਦਾ ਰੋਜ਼ਾਨਾ ਹੀ ਤੇ ਪਿੰਡ ਮੈਂ ਕਿੰਨੇ ਕੁ ਜੁੜੇ ਹੋਏ ਸੀਗੇ ਹਾਂ ਜੀ ਪਿੰਡ ਲੈਵਲ ਤੇ ਕਿੰਨੇ ਜੁੜੇ ਹੋਏ ਸੀ ਪਿੰਡ ਲੈਵਲ ਤੇ ਜਦੋਂ ਆਉਂਦੇ ਸੀ ਤਾਂ ਫਿਰ ਕਿਸ ਤਰ੍ਹਾਂ ਦਾ ਆਉਂਦੇ ਪਿੰਡ ਪਿੰਡ ਤਕਰੀਬਨ ਇਹਦੇ ਕੋਲ 10 ਆ ਕੇ 10 ਚਲੇਗੇ 10 ਆ ਕੇ 10 ਚਲੇਗੇ ਬਾਹਲੇ ਵੀ ਤਰ੍ਹਾਂ ਸਾਰਾ ਕਿੰਨੀ ਦੇਰ ਬਾਅਦ ਚੱਕਰ ਚੱਕਰ ਜੇ ਕੰਪਾਈਂਦਾ ਜਦ ਇਹ ਆ ਜਾਂਦਾ ਸੀ ਸਾਡੇ ਮੌਤ ਹੋਈ ਦੂਏ ਦਿਨ ਆ ਗਿਆ ਸੀ ਮੇਰੇ ਲੜਕੇ ਦੀ ਹੋ ਗਈ ਸੀ ਦੂਏ ਦਿਨ ਆ ਗਿਆ ਸੀ ਇਹਨਾਂ ਨੂੰ ਤਾਂ ਕੀ ਕਹੋਂਗੇ ਜਿੰਮੇ ਹੁਣ ਵਿਦੇਸ਼ੀ ਧਰਤੀ ਤੇ ਵੀ ਸੁਰੱਖਿਆ ਨਹੀਂ ਹੈਗੀ ਇੱਕ ਅੰਸ਼ਰੀਆ ਮਾ ਕੇ ਗੋਲੀਆਂ ਮਾਰ ਕੇ ਬੰਦੇ ਨੂੰ ਮਾਰ ਦਿੱਤਾ ਜਾਂਦਾ ਕੀ ਕਹੋਂਗੇ ਇਹ ਘਟਨਾ ਕੋਈ ਇਹ ਤਾਂ ਬਹੁਤ ਮਾੜੀ ਗੱਲ ਹੈ ਵੈਸੇ ਅਸੀਂ ਵੀ ਚਾਹੁੰਦੇ ਸੀ ਵੀ ਸਭ ਕੁਝ ਵੇਚ ਕੇ ਚਲੇ ਜਾਈਏ ਇਹ ਘਟਨਾ ਨੇ ਸਾਨੂੰ ਅੱਜ ਨੱਕਾ ਲੱਗ ਗਿਆ ਸਾਡਾ ਅਸੀਂ ਨਹੀਂ ਆਇਆ ਜਿਹੜੇ ਬੱਚੇ ਨੇ ਉਹਨਾਂ ਦੀ ਵਸ ਗਏਗਾ ਸਾਡਾ ਸਾਰਾ ਪਰਿਵਾਰ ਉੱਥੇ ਆ ਤੇ ਉਹਨਾਂ ਉੱਥੋਂ ਦੀ ਸਰਕਾਰ ਤੋਂ ਵੀ ਨਿਆਂ ਦੀ ਮੰਗ ਕਰਦੇ ਹਾਂ ਕਿ ਇਨਸਾਫ ਜਿਹੜਾ ਹੁਣ ਸਾਫ ਤੇ ਮਿਲਣਾ ਚਾਹੀਦਾ ਕਿਉਂਕਿ ਕਾਰਨ ਵੀ ਹਲੇ ਤੱਕ ਕਹਿੰਦੇ ਨਹੀਂ ਸਾਹਮਣੇ ਨਹੀਂ ਆਇਆ ਵੀ ਕਿਹ ਮਾਰੀ ਦੀ ਅਜੇ ਕੋਈ ਕਾਰਨ ਨਹੀਂ ਸਾਹਮਣੇ ਆਇਆ ਤੇ ਪਿੰਡ ਦੇ ਵਿੱਚ ਉਹਨਾਂ ਦੀ ਜ਼ਮੀਨ ਵਗੈਰਾ ਜਾਂ ਘਰ ਵਗੈਰਾ ਹੈ ਹਾਂ ਜੀ ਇੱਥੇ ਕੋਠੀ ਆ ਨਾਲ ਕੋਣ ਹੁੰਦਾ ਫਿਰ ਉੱਥੇ ਖਾਲੀ ਪਈ ਆ ਜੀ ਸਾਰੇ ਤਾਂ ਬਾਹਰ ਨੇ ਦੇਖ ਨਹੀਂ ਸਾਹੀ ਇਹ ਨੇ ਠੀਕ ਇਹਨਾਂ ਨੂੰ ਤਾਂ ਹੀ ਜਾ ਕੇ ਵੀ ਸਾਫ਼ ਕਰ ਦੋ ਉੱਥੇ ਬਚਿਆ ਕਰ ਇਹ ਵੀ ਇਹਨਾਂ ਦੀ ਇਹ ਹੋਲਡ ਕਰ ਦੋ ਤੇ ਹੁਣ ਹੋਰੇ ਜਮੀਨ ਬਾਰੇ ਕੋਈ ਆਉਂਦਾ ਜੀ ਕੋਈ ਜਮੀਨ ਆ ਇਹ ਬਹੁੰਦਾ ਅੱਜ ਪੱਚੀ ਜਾ ਠੀਕ ਸਰ ਕਿਆ ਨਾਮ ਤੁਹਾਡਾ ਮੇਰਾ ਨਾਮ ਨਿਤੈਨ ਹੈ ਸਰ ਕਿ ਦਰਸ਼ਨ ਸਿੰਘ ਸੈਸੀ ਜੀ ਤੇ ਉਹਨਾਂ ਨਾਲ ਤੁਹਾਡੀ ਕੀ ਰਿਲੇਸ਼ਨਸ਼ਿਪ ਸਰ ਬੇਸਿਕਲੀ ਮੈਂ ਉਹਨਾਂ ਦਾ ਏਮਪਲੋਈ ਸੀਗਾ ਸਿንስ ਲਾਸਟ 5 ਇਅਰ ਕੀ ਗੱਲ ਬਾਤ ਹੈ ਕੈਨੇਡਾ ਤੋਂ ਜਿਹੜੀ ਉੱਥੇ ਇਨਸੀਡੈਂਟ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਇਨਸੀਡੈਂਸ ਬੇਸਿਕਲੀ ਹੋਈ ਹੈ ਮਾਰਨਿੰਗ 9:30 ਦੇ ਤਕਰੀਬਨ ਅਰਾਊਂਡ ਟਾਈਮ ਸੀਗਾ ਕਿ ਆਪਣੇ ਘਰੋਂ ਆਫੀਸ਼ੀਅਲੀ ਨਿਕਲੇ ਸੀਗੇ ਤੇ ਇਹਦੇ ਆਪੋਜ਼ਿਟ ਸਾਈਡ ਇਹਨਾਂ ਦੇ ਇੱਕ ਕੋਈ ਅਨਨੋਨ ਪਰਸਨ ਸੀਗਾ ਉਹ ਇਹਨਾਂ ਨੂੰ ਸ਼ੂਟ ਕਰ ਗਿਆ ਜਿੱਦਾਂ ਇੱਕ ਵੱਡਾ ਨਾਮ ਸੀ ਇੰਡੀਆ ਦਾ ਤੇ ਕੈਨੇਡਾ ਚ ਜਾ ਕੇ ਨਾਮ ਕਮਾਇਆ ਆਪਣਾ ਕੀ ਬੇਸਿਕਲੀ ਕਾਰੋਬਾਰ ਕੀ ਸੀ ਕਿਸ ਤਰ੍ਹਾਂ ਚੇਨ ਚੱਲਦੀ ਸੀ ਸਿਰ ਬੇਸਿਕਲੀ ਸਾਡਾ ਰੀਸਾਈਕਲਿੰਗ ਕਲੋਥਿੰਗ ਦਾ ਕੰਮ ਸੀਗਾ ਇੰਪੋਰਟ ਐਕਸਪੋਰਟ ਦਾ ਕੰਮ ਸੀਗਾ ਬੇਸਿਕਲੀ ਜੋ ਯੂਜ਼ਡ ਕਲੋਥਸ ਹੁੰਦੇ ਸੀਗੇ ਉਹ ਅਸੀਂ ਇੰਪੋਰਟ ਐਕਸਪੋਰਟ ਕਰਦੇ ਸੀ ਫਰਦਰ ਈਰਸ ਕੰਟਰੀਜ਼ ਕਿੰਨੇ ਕੰਪਲਾਈਸ ਨੇ ਜਿਹੜੇ ਉਹਨੇ ਇੱਥੇ ਰੋਜ਼ਗਾਰ ਨਾਲ ਜੋੜਿਆ ਇੰਟਰਨੈਸ਼ਨਲ ਦਰਦੀ ਚਾਕੇ ਇੰਪਲੋਇਸਰ ਅਗਰ ਆਪਾਂ ਲੰਮਸਮ ਗੱਲ ਕਰੀਏ ਤਾਂ ਸਾਡੇ ਜਿਹੜਾ ਹੈੱਡ ਪਲਾਂਟ ਕਾਹਨੀਲੇ ਚ ਹੈਗਾ ਇਸ ਟਾਈਮ ਉੱਥੇ 700 ਤੋਂ 800 ਵਰਕਰ ਕੰਮ ਕਰ ਰਹੇ ਆ ਜੀ ਤੇ ਦਰਸ਼ਨ ਸਿੰਘ ਜੀ ਨੇ ਤੁਹਾਡੀ ਕਦੋਂ ਗੱਲ ਕੀਤੀ ਜੀ ਮੇਰੀ ਸਰ ਲਾਸਟ ਨਾਈਟ ਦੀ ਗੱਲ ਵੀ ਆ ਤਕਰੀਬਨ ਇਨਸੀਡੈਂਸ ਤੋਂ ਅੱਧਾ ਘੰਟਾ ਪਹਿਲਾਂ ਆਪਾਂ ਕਹਿ ਸਕਦੇ ਆ ਜੀ ਕੀ ਗੱਲਬਾਤ ਹੋਈ ਕੋਈ ਮੇਰੇ ਕੰਮ ਦੇ ਸਿਲਸਿਲੇ ਚ ਗੱਲ ਹੋਈ ਸੀ ਸਰ ਉਦੋਂ ਬਿਲਕੁਲ ਨਾਰਮਲ ਬਿਹੇਵੀਅਰ ਸੀਗਾ ਉਹਨਾਂ ਦਾ ਨਾਰਮਲ ਉਹਨਾਂ ਨੇ ਗੱਲਬਾਤ ਕੀਤੀ ਮੇਰੇ ਨਾਲ ਕਦੋਂ ਕੋ ਸ਼ਿਫਟ ਹੋਈ ਸੀ ਇਹ ਜੀ ਕੈਨੇਡਾ ਤੋਂ ਤੇ ਅਰਾਊਂਡ 40 ਸਾਲ ਉਹ ਚੱਲੇ ਸਰ ਇਹਨਾਂ ਇਨੋ ਦੀ ਪੂਰੀ ਫੈਮਲੀ ਬਾਅਦ ਸੈਟਲ ਸੀ ਸਰ ਕੌਣ ਕੌਣ ਆ ਫੈਮਲੀ ਦੀ ਇਹਨੋ ਦੇ ਸਰ ਦੋ ਬੇਟੇ ਨੇ ਬਸ ਦੋ ਬੇਟੇ ਨੇ ਇੱਕ ਮੈਰਿਡ ਹੈ ਇੱਕ ਅਨ ਮੈਰਿਡ ਹੈ ਪਰਮਿਸ਼ਨ ਵਗੈਰਾ ਫਿਰ ਓਕੇ ਕੀਤਾ ਜਾਂਦਾ ਹੈ ਉਹ ਹੋਪਫੁਲੀ ਉੱਥੇ ਕੀਤਾ ਜਾਗਾ ਸਾਰਾ ਪ੍ਰੋਸੀਜਰ ਤੇ ਉਰੇ ਉਹਨਾਂ ਦੇ ਕੀ ਆਪਰੇਸ਼ਨਸ ਹੁੰਦੇ ਸੀਗੇ ਸਰ ਪਰਮਿਸ਼ਨ ਬੇਸਿਕਲੀ ਸਾਰਾ ਲੀਡ ਉਹ ਹੀ ਕਰਦੇ ਸੀਗੇ ਆਨਲਾਈਨ ਸਾਰਾ ਟੱਚ ਚ ਰਹਿੰਦੇ ਸੀ ਅਸੀਂ ਉਹਨਾਂ ਨਾਲ ਕਨੈਕਟਡ ਰਹਿੰਦੇ ਸੀਗੇ ਸੋ ਇਸ ਤਰ੍ਹਾਂ ਇੱਕ ਚੇਨ ਬਣੀ ਸੀ ਤੇ ਸਸੀਂ ਵਰਕ ਨੂੰ ਫਾਲੋਅ ਅਪ ਕਰਦੇ ਸੀਗੇ ਜਿੱਦਾਂ ਉਹਸਾਂ ਨੂੰ ਇਨਸਟਰਕਸ਼ਨ ਦਿੰਦੇ ਸੀਗੇ ਜੀ ਇਹ ਤੁਸੀਂ ਦੱਸਿਆ ਵੀ ਕਾਰਡ ਲਈ 700 ਦੇ ਆਸ-ਪਾਸ ਵਰਕਰ ਸੀਗਾ 올ਓਵਰ ਬਰਡ ਕਿੰਨੇ ਕੋ ਬੰਦੇ ਨੂੰ ਰੋਕਾ ਦਿੱਤਾ ਸਰ 올ਓਵਰ ਵਰਲਡ ਕਿੰਨਾ ਕਾਊਂਟਿੰਗ ਦਾ ਐਗਜੈਕਟ ਪਤਾ ਕਹਿੰਸੋ ਦੇ ਬਟ ਕਾਫੀ ਬੰਦੇ ਸੀ ਕਿਉਂਕਿ ਸਾਡਾ ਆਪਣਾ ਕੈਨੇਡਾ ਦੇ ਵਿੱਚ ਵੀ ਪਲਾਂਟ ਹੈ ਰੀਸਾਈਕਲਿੰਗ ਦਾ ਉੱਥੇ ਵੀ ਵਰਕ ਚੱਲਦਾ ਸੀਗਾ ਇਸ ਕਰਕੇ ਕਾਫੀ ਪਰਸਨ ਕਨੈਕਟਡ ਸੀ ਵੀ ਨਾਲ ਜਿਸ ਤਰ੍ਹਾਂ ਹਰ ਪਿੰਡ ਦੇ ਲੋਕਾਂ ਦਾ ਵੀ ਕਹਿਣਾ ਹੈ ਕਿ ਅਸੀਂ ਅਨਮੋਲ ਹੀਰਾ ਕਬਾ ਲਿਆ ਤੇ ਇਸ ਇਨਸੀਡੈਂਟ ਤੋਂ ਬਾਅਦ ਤੁਸੀਂ ਕੀ ਫੀਲ ਕਰਦੇ ਹੋ ਜਦੋਂ ਤੁਹਾਡਾ ਇੱਕ ਵਧੀਆ ਬੌਸ ਇੱਥੋਂ ਦੁਨੀਆ ਤੇ ਨਹੀਂ ਰਹਿਣ ਕੀ ਫੀਲ ਕਰਦੇ ਹੋ ਸਰੇ ਕੋ ਲਾਈਫ ਟਾਈਮ ਚ ਕਦੇ ਵੀ ਮਤਲਬ ਪੂਰਾ ਨਹੀਂ ਹੋਊਗਾ ਸਰੇ ਘਾਟਾ ਕਿਉਂਕਿ ਸਾਰਾ ਮਤਲਬ ਹਰੇਕ ਪਰਸਨ ਦੀ ਹੈਲਪ ਹੋ ਗਈ ਤੁਸੀਂ इवन ਕਿ ਮੇਰੇ ਵੀ ਬਹੁਤ ਵਾਰ ਹੈਲਪ ਕੀਤੀ ਹੈ ਉਹਨਾਂ ਨੇ ਨਾਨ ਕੈਮਰਾ کہہ ਰਿਹਾ ਮ ਬਹੁਤ ਹੈਲਪfully ਵੀ ਫਾਈਨੈਂਸ਼ੀਅਲੀ ਵੀ ਓਦਾਂ ਵੀ ਬਈਵਰ ਹੈਲਪ ਕੀਤੀ ਹੈਗੀ ਆ ਪਿੰਡ ਦੇ ਵਿੱਚ ਵੀ ਜਿਨ੍ਹਾਂ ਨੇ ਮਤਲਬ ਜਿਹੜੇ ਨੀੜ ਲੋਕ ਸੀਗੇ ਜਿਨ੍ਹਾਂ ਨੂੰ ਕੋਈ ਬਿਮਾਰੀ ਦੀ ਪ੍ਰੋਬਲਮ ਸੀ ਜਾਂ ਕੁਝ ਵੀ ਸਰੇਕ ਦੀ ਹੈਲਪ ਕਰਦੇ ਸੀ ਸਰੇ ਮੇਰੇ ਹਮਕੇ ਦੇ ਰਾਜਗੜ ਪਿੰਡ ਦੇ ਸਾਡੇ ਉਦਮੀ ਜਿਹੜੇ ਚ ਕੈਨੇਡਾ ਦੀਆਂ ਧਰਤੀਆਂ ਤੇ ਜਾ ਕੇ ਦਰਸ਼ਨ ਸਿੰਘ ਮੰਨਾ ਜੀ ਸਫਲਤਾ ਦੇ ਢੰਡੇ ਗੱਡੇ ਇੱਕ ਸਫਲ ਵਪਾਰੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਦੀ ਧਰਤੀ ਤੇ ਰਹ ਰਹੇ ਸੀ ਬੜੀ ਦੁੱਖ ਦੀ ਗੱਲ ਆ ਕਿ ਫਿਰਕੂ ਲੋਕਾਂ ਨੇ ਉਹਨਾਂ ਦੇ ਘਰ ਮੂਰੇ ਉਹਨਾਂ ਦੇ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਜਿਨ੍ਹਾਂ ਦੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਦੀ ਮੌਤ ਹੋ ਗਈ ਇਹ ਬਹੁਤ ਹੀ ਦੁਖਦਾਈ ਖਬਰ ਹੈ ਸਾਡੇ ਜਿਹੜੇ ਪ੍ਰਵਾਸੀ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਜਦੋਂ ਤਰੱਕੀ ਕਰਦੇ ਆ ਉਥੋਂ ਦੇ ਲੋਕ ਉਹਨਾਂ ਨੂੰ ਦੇਖ ਕੇ ਨਹੀਂ ਜੜਦੇ ਸੋ ਮੈਂ ਕੈਨੇਡਾ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਦੀ ਜਾਂਚ ਕਰਾ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਇਦਾਂ ਦੇ ਜਿਹੜੀ ਨਫ਼ਰਤ ਦੀ ਅੱਗ ਸਹਜੇ ਸਹਜੇ ਕੈਨੇਡਾ ਦੇ ਵਿੱਚ ਫੈਲ ਰਹੀ ਆ ਉਸ ਨਫ਼ਰਤ ਦੀ ਅੱਗ ਨੂੰ ਰੋਕਿਆ ਜਾ ਸਕੇ ਮੈਂ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕੋਈ ਇਸ ਮਾਮਲੇ ਦੇ ਉੱਤੇ ਦਖਲ ਦੇਣ ਅਤੇ ਕੈਨੇਡਾ ਸਰਕਾਰ ਨੂੰ ਤੈਅਦ ਕਰਨ ਹਦਾਇਤਾ ਕਰਨ ਕਿ ਜੋ ਦਰਸ਼ਨ ਸਿੰਘ ਜੀ ਦੇ ਕਾਤਲ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਸਜ਼ਾਵਾਂ ਦੇਣ ਦਾ ਮਕਸਦ ਇਹ ਹੈ ਕਿ ਭਵਿੱਖ ਦੇ ਵਿੱਚ ਜਿਹੜੀ ਅਜਿਹੀ ਘਟਨਾਵਾਂ ਉਹ ਦੁਬਾਰਾ ਨਾ ਹੋ ਸਕੇ